ਜ਼ਿੰਦਗੀ ਦੀ ਹਰ ਇੱਕ ਮੁਸੀਬਤ ਉਦੋਂ ਸੌਖੀ ਹੋ ਜਾਂਦੀ ਹੈ ਤੇ ਖੁਸ਼ੀ ਚੌਗਣੀ, ਜਦੋਂ ਆ ਕੇ ਆਪਣੇ ਸਾਥੀ ਨਾਲ ਖੜ੍ਹ ਜਾਂਦੇ ਨੇ। ਹਾਂਜੀ, ਅੱਜ ਗੱਲ ਕਰਨ ਲੱਗੇ ਹਾਂ ਆਪਾਂ ਸੂਬੇਦਾਰ ਸੁਖਦੇਵ ਸਿੰਘ ਜੀ, ਜਿਨ੍ਹਾਂ ਨੇ ਬੜੀ ਖੁਸ਼ੀ ਦੇ ਨਾਲ ਐਕਸ ਆਰਮੀ ਗਰੁੱਪ ਨੂੰ ਆਪਣੇ ਘਰ ਸੱਤ ਤੇ ਬੁਲਾਇਆ। ਅੱਜ ਸੱਤ ਪੈ ਚੁੱਕੀ ਹੈ। ਬੜੀ ਖੁਸ਼ੀ ਹੋਈ ਵੀਰ ਨੂੰ ਜਦੋਂ ਸਾਰੇ ਜਾਣੇ ਉਸ ਦੇ ਘਰ ਵਿੱਚ ਬਿਰਾਜਮਾਨ ਹੋਏ। ਖੁਸ਼ੀ ਹੋਵੇ ਵੀ ਕਿਉਂ ਨਾ, ਕਿਉਂਕਿ ਵੰਡਾਉਣ ਹੀ ਖੁਸ਼ੀ ਗਏ ਸੀ। ਬਹੁਤ ਖੁਸ਼ੀਆਂ ਉਦੋਂ ਵੱਧ ਜਾਂਦੀਆਂ ਨੇ ਜਦੋਂ ਆਪਣੇ ਤੇ ਦੂਰ ਵਾਲੇ ਵੀ ਆਪਣੇ ਆ ਕੇ ਨਾਲ ਖੜ੍ਹੇ ਹੋ ਜਾਂਦੇ ਨੇ। ਆਰਮੀ ਗਰੁੱਪ ਨੇ ਬਹੁਤ ਵਧੀਆ ਇੱਕ ਇਹ ਸੁਨੇਹਾ ਦਿੰਦੇ ਹੈ, ਜਦੋਂ ਵੀ ਕੋਈ ਕੰਮ ਕਰਦਾ ਹੈ ਜਾਂ ਆਪਣਾ ਵੀਰ ਅੱਗੇ ਵੱਧਦਾ ਹੈ ਤਾਂ ਉਹ ਖੁਸ਼ੀ ਦੇ ਵਿੱਚ ਸ਼ਰੀਕ ਹੋਣਾ ਬਹੁਤ ਵੱਡੀ ਗੱਲ ਹੈ ਤੇ ਦੁੱਖ ਦੇ ਵਿੱਚ ਨਾਲ ਖੜ੍ਹੇ ਹੋਣਾ, ਦੁੱਖ ਘੱਟ ਜਾਂਦਾ ਹੈ। ਤੇ ਇਹੀ ਗੱਲਾਂ ਨੇ ਅੱਜ ਜਿਹੜਾ ਇਹ ਬਹੁਤ ਵੱਡਾ ਸੁਨੇਹਾ ਦਿੱਤਾ ਹੈ ਵੀ ਇਸ ਤਰ੍ਹਾਂ ਇੱਕ ਦੂਜੇ ਦੇ ਨਾਲ ਜਿਹੜਾ ਖੜ੍ਹਨਾ ਬਹੁਤ ਜ਼ਰੂਰੀ ਹੁੰਦਾ ਹੈ। ਪਿੰਡ ਦੇ ਪੱਖ ਤੇ ਵੀ, ਬਾਕੀ ਬਾਹਰ ਦੇ ਲੋਕਾਂ ਤੱਕ ਇਹ ਸੁਨੇਹਾ ਜਦੋਂ ਜਾਂਦਾ ਹੈ ਤਾਂ ਬਹੁਤ ਵੱਡਾ ਹੈਰਾਨੀਯੋਗ ਗੱਲ ਹੁੰਦੀ ਹੈ ਵੀ ਇਹਨਾਂ ਦੀ ਐਡੀ ਵੱਡੀ ਮੁਹੱਬਤ ਕਿੱਥੋਂ ਕਿੱਥੋਂ ਆ ਕੇ ਅੱਜ ਵਿਹੜੇ ਦੇ ਵਿੱਚ ਚਾਰ ਚੰਨ ਲਾਏ ਨੇ। ਖੁਸ਼ੀ ਹੋਣੀ ਵੀ ਜ਼ਰੂਰੀ ਚਾਹੀਦੀ ਹੈ ਤੇ ਵੀਰ ਨੇ ਤਾਂ ਖੁਸ਼ੀ ਦੇ ਕੋਈ ਟਿਕਾਣੇ ਹੀ ਨਹੀਂ ਰਹੇ ਜਦੋਂ ਜਾ ਕੇ ਸਾਰਾ ਗਰੁੱਪ ਉਹਨਾਂ ਨੂੰ ਜਾ ਕੇ ਮਿਲਿਆ। ਇਹ ਸੁਨੇਹਾ ਬਹੁਤ ਵੱਡਾ ਹੈ, ਲੇਕਿਨ ਜੇ ਦੇਖਿਆ ਜਾਵੇ ਗੱਲ ਬਹੁਤ ਛੋਟੀ ਲੱਗਦੀ ਹੈ ਕਿ ਕਿਸੇ ਨੇ ਬੁਲਾ ਲਿਆ, ਜਾ ਕੇ ਕਿਸੇ ਦੇ ਖੜ੍ਹ ਗਏ, ਪਰ ਇਹ ਕਿੱਸਾ ਨਹੀਂ, ਇਹ ਆਪਣਾ ਹੈ। ਗਰੁੱਪ ਦਾ ਮੈਂਬਰ ਕੋਈ ਵੀ ਜਦੋਂ ਅੱਗੇ ਵੱਧਦਾ ਹੈ ਤਾਂ ਸਾਰੇ ਗਰੁੱਪ ਲਈ ਬਹੁਤ ਵੱਡੀ ਇਹ ਖੁਸ਼ੀ ਦੀ ਗੱਲ ਹੁੰਦੀ ਹੈ। ਤੇ ਪ੍ਰਮਾਤਮਾ ਕਰੇ ਸਾਰੇ ਹੀ ਗਰੁੱਪ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ ਤੇ ਬਹੁਤ ਵੱਡੀ ਖੁਸ਼ੀਆਂ ਨੇ ਉਹ ਹਮੇਸ਼ਾ ਵਾਸਤੇ ਬਣੀਆਂ ਰਹਿਣ ਤੇ ਅਸੀਂ ਐਸੇ ਤਰ੍ਹਾਂ ਗਰੁੱਪ ਦੀ ਇੱਜ਼ਤ ਨੂੰ ਜਿਹੜਾ ਉਹ ਹਮੇਸ਼ਾ ਬਰਕਰਾਰ ਰੱਖੀਏ। ਉਮੀਦ ਕਰਦਾ ਕਿ ਤੁਸੀਂ ਸਾਰੇ ਜਾਣੇ ਇਸ ਗੱਲ ਨੂੰ ਭਲੀ ਭਾਂਤ ਹੀ ਸਮਝ ਚੁੱਕੇ ਹੋਵੋਗੇ ਵੀ ਇਸ ਤਰ੍ਹਾਂ ਇੱਕ ਦੂਜੇ ਦੇ ਨਾਲ ਖੜ੍ਹੇ ਹੋਣਾ ਤੇ ਬਹੁਤ ਵੱਡੀਆਂ ਖੁਸ਼ੀਆਂ ਦੀਆਂ ਗੱਲਾਂ ਹੁੰਦੀਆਂ ਨੇ। ਤੇ ਇਹ ਖੁਸ਼ੀ ਨੂੰ ਚਾਰ ਚੰਨ ਲਾਏ, ਵੀਰ ਨੂੰ ਸਰੋਪਾ ਹੀ ਦਿੱਤਾ ਤੇ ਬਹੁਤ ਆਨੰਦ ਆਇਆ ਤੇ ਫਤਿਹ ਦੇ ਜੈਕਾਰੇ ਵੀ ਛੱਡੇ ਗਏ ਤੇ ਬਹੁਤ ਜ਼ਿਆਦਾ ਖੁਸ਼ੀ ਹੋਈ।
ਵਾਹਿਗੁਰੂ ਮਿਹਰ ਕਰੇ, ਸਾਰੇ ਹੀ ਪਰਿਵਾਰਾਂ ਦੇ ਵਿੱਚ ਐਸੇ ਤਰ੍ਹਾਂ ਖੁਸ਼ੀਆਂ ਆਉਂਦੀਆਂ ਰਹਿਣ ਤੇ ਸਾਰਾ ਆਰਮੀ ਗਰੁੱਪ ਫੈਮਲੀਆਂ ਸਮੇਤ ਨਾਲ ਖੜਦਾ ਰਹੇ।